ਤੇ ਇਹਦੀ ਮਾਂ ਥੱਲੇ ਤੇਈ ਕਿਲੋ ਛੇ ਸੌ ਗ੍ਰਾਮ ਦੁੱਧ ਦਾ ਰਿਕਾਰਡ ਪੈਦਾ ਹੋਇਆ ਪਿਆ। ਇਹ ਜਾਨਵਰ ਕਰੋੜਾਂ ਰੁਪਈਆਂ ਦੇ ਜਾਨਵਰ ਨੇ, ਪੱਚੀ ਪੱਚੀ ਕਰੋੜ, ਪੰਜਾਹ ਪੰਜਾਹ ਕਰੋੜ, ਦਸ ਦਸ ਕਰੋੜ ਬਾਈ ਇਹਨਾਂ ਦੇ ਰੇਟ ਨੇਗੇ। ਤੇ ਬਾਈ ਲੋਕ ਕਰੋੜਾਂ ਰੁਪਈਆ ਚੱਕੀ ਫਿਰਦੇ ਨੇ, ਕਹਿੰਦੇ ਜੇ ਐਡੇ ਐਡੇ ਸਰੀਰ ਦੇ ਜਿਹੜੇ ਜਾਨਵਰ ਨੇ ਨਾ ਬਾਈ ਸਾਡੇ ਘਰ ਦਾ ਸ਼ਿੰਗਾਰ ਬਣ ਜਾਣ। ਮੁਕਾਬਲੇ ਦੇ ਵਿੱਚ ਇਸ ਵਾਰ ਪਹਿਲੀ ਵਾਰ ਪਾਇਆ ਸੀ ਇਹ, ਤੇ ਪਹਿਲੀ ਵਾਰ ਹੀ ਪੰਜਵੇਂ ਨੰਬਰ ਦੀ ਪੋਜੀਸ਼ਨ ਹਾਸਲ ਕਰ ਗਿਆ।
ਹਾਂਜੀ, ਪਹਿਲੀ ਵਾਰ ਪਾਇਆ ਸੀ ਵੀਰ ਜੀ। ਪੰਜਵੇਂ ਨੰਬਰ, ਹਾਂਜੀ, ਪੰਜਵੀਂ।
ਇਹਦੀ ਤਾਂ ਸਾਈ ਵੀ ਬਾਈ ਪੰਜ ਦਸ ਲੱਖ ਰੁਪਏ ਨਾਲ ਤਾਂ ਇਹਦੀ ਸਾਈ ਹੀ ਹੋਊਗੀ। ਟਰਾਲੀ ਜਿੰਨਾ ਚੌੜਾ ਝੋਟਾ ਭਰਾਵੋ, ਟਰਾਲੀ ਜਿੰਨਾ ਚੌੜਾ, ਉੱਪਰ ਚਾਹੇ ਬੰਦਾ ਬਾਈ ਬੈੱਡ ਲਾ ਲੇ, ਦੇਖ ਲਓ ਡਬਲ ਬੈੱਡ ਲਾ ਲੇ ਚਾਹੇ ਉੱਪਰ ਇੰਨਾ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਸੁੱਖੀ ਸ਼ੇਰਗਿੱਲ, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਭਰਾਵੋ, ਬੱਲੇ ਵੇਰਕੇ ਵਾਲੀ ਮੰਡੀ ਤੇ ਖੜਿਆਂਗੇ, ਵਿਸਾਖੀ ਵਾਲੀ ਮੰਡੀ ਤੇ, ਅੰਮ੍ਰਿਤਸਰ ਦੀ ਧਰਤੀ ਤੇ। ਅੱਜ ਤੁਹਾਨੂੰ ਇੱਥੇ ਇੱਕ ਮਹਾਰਥੀ ਚੈਂਪੀਅਨ ਦੇ ਦਰਸ਼ਨ ਕਰਵਾਉਣੇ ਆ ਭਰਾਵੋ, ਜਿਹੜਾ ਆਪਾਂ ਕਹਿ ਦਈਏ ਬਾਈ ਇੰਡੀਆ ਲੈਵਲ ਤੇ ਚੈਂਪੀਅਨ ਬਣਿਆ, ਪੰਜਵੇਂ ਨੰਬਰ ਤੇ ਆਇਆ ਬਾਈ ਇਹ ਬੀ ਐਫ ਏ ਮੇਲੇ ਧਨੌਲੇ ਤੋਂ। ਤੁਹਾਨੂੰ ਪਤਾ ਧਨੌਲੇ ਦੇ ਵਿੱਚ ਬਫਾਲੋ ਫਾਰਮਰ ਐਸੋਸੀਏਸ਼ਨ ਵੱਲੋਂ ਬਾਈ ਇੱਕ ਇੰਟਰਨੈਸ਼ਨਲ ਪੱਧਰ ਦਾ ਪਸ਼ੂਆਂ ਦਾ ਮੇਲਾ ਹੁੰਦਾ, ਜਿਹਦੇ ਵਿੱਚ ਸਿਰਾ ਤੋਂ ਸਿਰਾ ਜਾਨਵਰ ਆਉਂਦੇ ਨੇ ਬਾਈ। ਮੱਝਾਂ ਨੂੰ ਬਾਈ ਸਿਰਾ ਤੋਂ ਸਿਰਾ ਨਾਮ ਮਿਲਦੇ ਆ, ਤੇ ਇਸੇ ਤਰ੍ਹਾਂ ਹੀ ਸਾਨ੍ਹਾਂ ਦਾ ਮੁਕਾਬਲਾ ਹੁੰਦਾ। ਇਹ ਬਾਈ ਜਿਹੜਾ ਖੜਾ ਪਾਰਸ ਹੈ, Arjankungarh ਦਾ ਬੱਚਾ। ਪਾਰਸ ਦੇ ਕੋਲੇ ਲਾ ਕੇ ਜਿਵੇਂ ਲੋਹਾ ਵੀ ਸੋਨਾ ਬਣ ਜਾਂਦਾ ਨਾ ਬਾਈ, ਜਿਹੜੀ ਮੱਝ ਦੇ ਇਹ ਪਾਰਸ ਦਾ ਬਾਈ ਸੀਮਣ ਲੱਗ ਜਾਂਦਾ ਨਾ, ਉਹ ਜਿਹੜੀ ਬੱਚਾ ਅੱਗੇ ਦਿੰਦੀ ਆ ਨਾ ਬਾਈ, ਉਹ ਸਿਉਣਾ ਹੀ ਹੁੰਦਾ। ਇਹਦੇ ਪੈਦਾ ਕੀਤੇ ਹੋਏ ਕੱਟੇ ਕੱਟੀਆਂ ਬਾਈ ਜੰਮਦੇ ਹੀ ਲੱਖ ਲੱਖ ਰੁਪਏ ਦੇ, ਡੇਢ ਡੇਢ ਲੱਖ ਰੁਪਏ ਦੇ ਵਿਕਦੇ ਆ। ਹੁਣ ਮੰਡੀਆਂ 'ਚੋਂ ਅੱਠ ਅੱਠ ਲੱਖ ਦੀਆਂ, ਦਸ ਦਸ ਲੱਖ ਦੀਆਂ, ਪੰਜ ਪੰਜ ਲੱਖ ਦੀਆਂ ਮੱਝਾਂ ਵਿਕਦੀਆਂ ਨੇ। ਲੋਕ ਕਈ ਜਿਹੜੇ ਮੇਰੇ ਵਰਗੇ ਹੁੰਦੇ ਆ, ਬੈਂਗਣ ਦਾਸ ਕਹਿ ਜਾਂਦੇ ਆ ਪੰਜ ਲੱਖ ਦਾ ਦੁੱਧ ਕਿੱਥੋਂ ਪੂਰਾ ਹੋ ਜਾਊ। ਉਹ ਦੁੱਧ ਪੂਰਾ ਕਰਕੇ ਨਹੀਂ ਉਹਦੇ ਪੈਸੇ ਪੂਰੇ ਹੁੰਦੇ। ਜਦੋਂ ਬਾਈ ਪਾਰਸ ਵਰਗੇ ਸਾਹਣ ਦੇ, ਇਹ ਆਪ ਬਾਈ Arjankungarh ਦਾ ਬੱਚਾ ਤੇ ਇਹਦੀ ਮਾਂ ਥੱਲੇ ਤੇਈ ਕਿਲੋ ਛੇ ਸੌ ਗ੍ਰਾਮ ਦੁੱਧ ਦਾ ਰਿਕਾਰਡ ਪੈਦਾ ਹੋਇਆ ਪਿਆ। ਤੇ ਜਦੋਂ ਬਾਈ ਇਹੋ ਜਿਹੇ ਸਾਹਣ ਦਾ ਸੀਮਣ ਲੱਗਦਾ ਨਾ, ਉਹ ਪੰਜ ਪੰਜ ਲੱਖ ਦਸ ਦਸ ਲੱਖ ਵਾਲੀ ਮੱਝ ਦੇ, ਤਾਂ ਜਿਹੜੀ ਉਹ ਬਾਈ ਅੱਗੇ ਉਹ ਭਰਾਵੋ ਕੱਟੀ ਪੈਦਾ ਕਰਦੀ ਹੈ ਨਾ, ਉਹ ਜੰਮਦੀ ਐ ਹੁੰਦੀ ਆ ਜਿਵੇਂ ਚਾਰ ਮਹੀਨਿਆਂ ਦੀ ਹੋਵੇ। ਉਹੇ ਜੀਆਂ ਕੱਟੀਆਂ ਫਿਰ ਬਾਈ ਲੱਖ ਲੱਖ ਰੁਪਏ ਦੀਆਂ, ਡੇਢ ਡੇਢ ਲੱਖ ਰੁਪਏ ਦੀਆਂ ਵਿਕਦੀਆਂ ਨੇ, ਤੇ ਉਹਨਾਂ ਨੂੰ ਚੰਗੇ ਫਾਰਮਾਂ ਦੀ ਸ਼ਾਨ ਬਣਦੀਆਂ ਨੇ ਉਹ, ਜਿੱਥੇ ਬੰਦੇ ਸਾਂਭ ਸੰਭਾਈ ਕਰਦੇ ਆਗੇ। ਹਾਂ, ਜਿਹੜੇ ਫਾਰਮਾਂ ਤੇ ਖੁਰਾਕ ਦਾ ਦੇ ਦੇਖਦੇ ਆ ਵੀ ਖੁਰਾਕ ਇੰਨੇ ਦੀ ਪੈ ਗਈ, ਇੰਨੇ ਦੀ ਪੈ ਗਈ, ਉੱਥੇ ਨਹੀਂ ਉਹੋ ਜਿਹੇ ਜਾਨਵਰ ਪਲਦੇ। ਇਹ ਕਿਹੜੇ ਵੀਰਾਂ ਕੋਲੇ ਨੇ ਬਾਈ, ਮੈਂ ਤੁਹਾਡੀ ਬਾਈਆਂ ਨਾਲ ਗੱਲਬਾਤ ਕਰਵਾਉਣਾ। ਇਹ ਉਹ ਜਾਨਵਰ ਆ ਜਾਂਦੇ ਨੇ ਭਰਾਵੋ, ਤੁਸੀਂ ਦੇਖੋ ਵੀ ਕਿੰਨਾ ਸ਼ਾਂਤ ਸੁਭਾਅ ਦਾ ਗਾ। ਜਿਹੜਾ ਜਾਨਵਰ ਦਾ ਸੁਭਾਅ ਨਾ, ਉਹ ਆਪਦੇ ਮਾਲਕਾਂ ਤੇ ਵਗ ਜਾਂਦਾ। ਜਿਵੇਂ ਬਾਈ ਹੁਰੀ ਨੇ ਦੇਖੋ ਬਾਈ, ਬਹੁਤ ਵਧੀਆ ਠੰਡੇ ਸਹਿਤਸੀਲ ਸੁਭਾਅ ਵਾਲੇ ਨੇ, ਸਹਿਜ ਮਤੇ ਵਾਲੇ ਨੇ, ਹਨਾ। ਆਪਾਂ ਪਿਛਲੀ ਵਾਰ ਵੀ ਇਹਦੀ ਵੀਡੀਓ ਕਰੀ ਤੀ। ਇਹ ਜਾਨਵਰ ਕਰੋੜਾਂ ਰੁਪਈਆਂ ਦੇ ਜਾਨਵਰ ਨੇ, ਪੱਚੀ ਪੱਚੀ ਕਰੋੜ, ਪੰਜਾਹ ਪੰਜਾਹ ਕਰੋੜ, ਦਸ ਦਸ ਕਰੋੜ ਬਾਈ ਇਹਨਾਂ ਦੇ ਰੇਟ ਨੇਗੇ। ਪੰਜਾਬ ਦੀ ਧਰਤੀ ਤੇ ਇਹੋ ਜਿਹੇ ਬੰਦੇ ਵੀ ਨੇ ਜਿਹੜੇ ਕਹਿੰਦੇ ਬਾਈ ਸਾਥੋਂ ਕਰੋੜ ਦੋ ਕਰੋੜ ਲੈ ਲਓ ਬਾਈ, ਇਹੋ ਜਿਹਾ ਜਾਨਵਰ ਕਹਿੰਦੇ ਸਾਡੇ ਕਿੱਲਿਆਂ ਤੇ ਬੰਨਿਆ ਜਾਵੇ ਬਾਈ, ਹਨਾ।
ਤੇ ਬਾਈ ਲੋਕ ਕਰੋੜਾਂ ਰੁਪਈਆ ਚੱਕੀ ਫਿਰਦੇ ਨੇ, ਕਹਿੰਦੇ ਜੇ ਐਡੇ ਐਡੇ ਸਰੀਰ ਦੇ ਜਿਹੜੇ ਜਾਨਵਰ ਨੇ ਨਾ ਬਾਈ ਸਾਡੇ ਘਰ ਦਾ ਸ਼ਿੰਗਾਰ ਬਣ ਜਾਣ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ, ਤੁਸੀਂ ਬੋਲੋਗੇ ਬਾਈ ਜੀ? ਤੇ ਕੋਈ ਮਰਜ਼ੀ ਬੋਲ ਪਿਓ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੋ ਬਾਈ ਜੀ? ਸਭ ਤੋਂ ਪਹਿਲਾਂ ਬਾਈ ਜੀ ਆਪਣਾ ਨਾਮ ਦੱਸੋ ਕੀ ਹੈ ਜੀ?
ਜੋਰਾ ਸਿੰਘ ਹੈ ਮੇਰਾ ਨਾਮ ਵੀਰ ਜੀ।
ਜੋਰਾ ਸਿੰਘ।
ਹਾਂਜੀ ਵੀਰ ਜੀ।
ਤੇ ਆਪਣੇ ਫਾਰਮ ਦਾ ਨਾਮ ਕੀ ਹੈ ਜੀ?
ਸ- ਅਹ ਸੰਧੂ ਜੀ ਡੇਅਰੀ ਫਾਰਮ।
ਸੰਧੂ ਡੇਅਰੀ ਫਾਰਮ।
ਹਾਂਜੀ, ਪਿੰਡ ਖਜਾਲਾ ਜੀ, ਮਹਿਤਾ ਰੋਡ ਤੇ ਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ। ਕਿਹੜਾ ਪਿੰਡ ਆ ਜਾਂਦਾ ਜੀ ਆਪਣਾ? ਮਹਿਤਾ ਰੋਡ ਤੋਂ। ਠੀਕ ਠੀਕ ਆ। ਤੇ ਬਾਈ ਜੇਕਰ ਇਸ ਪਾਰਸ ਦੀ ਗੱਲ ਕਰੀਏ, ਇਹ ਆਪਣੇ ਘਰ ਹੀ ਪੈਦਾ ਹੋਇਆ ਪਿਆ?
ਹਾਂਜੀ ਹਾਂਜੀ, ਆਪਣੇ ਘਰੇ ਜੀ।
ਠੀਕ ਹੈ।
ਹਾਂਜੀ
ਦੇਖ ਲਓ ਭਰਾਵੋ, ਘਰੇ ਇਹੋ ਜਿਹਾ ਸਾਹਣ ਪੈਦਾ ਕਰਨਾ ਤੇ ਉਸ ਤੋਂ ਬਾਅਦ ਉਹਦੀ ਸੇਵਾ ਕਰਨੀ ਤੇ ਫਿਰ ਮੁਕਾਬਲਿਆਂ ਦੇ ਵਿੱਚ ਚੈਂਪੀਅਨ ਬਣਨਾ। ਬਾਈ ਮੁਕਾਬਲੇ ਦੇ ਵਿੱਚ ਇਸ ਵਾਰ ਪਹਿਲੀ ਵਾਰ ਪਾਇਆ ਸੀ ਇਹ, ਤੇ ਪਹਿਲੀ ਵਾਰ ਹੀ ਪੰਜਵੇਂ ਨੰਬਰ ਦੀ ਪੋਜੀਸ਼ਨ ਹਾਸਲ ਕਰ ਗਿਆ।
ਹਾਂਜੀ, ਪਹਿਲੀ ਵਾਰ ਪਾਇਆ ਸੀ ਵੀਰ ਜੀ, ਪੰਜਵੇਂ ਨੰਬਰ। ਹਾਂਜੀ, ਪੰਜਵੀਂ ਪੋਜੀਸ਼ਨ ਆ।
ਦੇਖ ਲਓ ਭਰਾਵੋ, ਪਿਛਲੀ ਵਾਰ ਬਾਈ ਹੋਰਾਂ ਦੀ ਕੋਈ ਤਿਆਰੀ ਨਹੀਂ ਸੀ। ਉਦੋਂ ਮੈਨੂੰ ਕਹਿੰਦੇ ਸੀ, ਕਹਿੰਦੇ ਬਾਈ ਆਪਾਂ ਇਕੱਲਾ ਬਸ ਵੀ ਘਰੇ ਆਪਦੇ ਚੰਗੇ ਪਸ਼ੂ ਆਪਾਂ ਕਹੀਏ ਵੀ ਬੱਚੇ ਪੈਦਾ ਕਰਨ ਵਾਸਤੇ ਇਹਨੂੰ ਰੱਖਿਆ ਪਿਆ ਹੈਗਾ। ਤੇ ਐਤਕੀ ਪਾਇਆ ਤਾਂ ਬਫੈਲੋ ਫਾਰਮਰ ਐਸੋਸੀਏਸ਼ਨ ਦੇ ਵਿੱਚ ਬਾਈ ਇਹ ਪੰਜਵੇਂ ਨੰਬਰ ਤੇ ਆ ਗਿਆ। ਬਾਈ ਇਹਦੀ ਖਾਦ ਖੁਰਾਕ ਕੀ ਆ, ਕੀ ਕੀ ਪਾਉਣੇ ਹੋ ਬਾਈ ਇਹਨੂੰ?
ਜੋ ਵੀ ਖਾ ਲੇ ਭਾਜੀ, ਜਿੱਦਾਂ ਦੀ ਮਤਲਬ ਖੁਰਾਕ, ਜਿੱਦਾਂ ਦੇ ਸੱਜਣਾ ਡੰਗਰਾਂ ਨੂੰ ਪਾਉਂਦੇ ਆ ਨਾ।
ਜਿਵੇਂ ਪਿਛਲੀ ਵਾਰ ਮੈਂ ਸੁਣਿਆ ਸੀ ਬਾਈ ਵੀ ਕਹਿੰਦੇ ਸੇਬ ਪਾਉਣੇ ਆ, ਆਹ ਚੀਜ਼ ਪਾਉਣੇ ਆਗੇ।
ਹਾਂਜੀ ਹਾਂਜੀ, ਪਾਈ ਦੇ ਆ ਜੀ, ਪਾਈ ਦੇ, ਸੇਬ ਵੀ ਪਾਈ ਦੇ, ਦੇਸੀ ਘਿਓ ਵੀ ਚਾਰੀਦਾ ਹੈ ਜੀ।
ਠੀਕ ਹੈ।
ਹਾਂਜੀ,
ਤੇ ਕਹਿੰਦੇ ਬਾਈ ਕੁਆਂਟਲਾਂ ਦੇ ਹਿਸਾਬ ਤੇ।
ਬਾਕੀ ਜੋ ਮੱਝਾਂ ਖੁਰਾਕ ਖਾਣ ਉਹ ਦਈਦੀ ਹੈ ਜੀ ਇਹਨਾਂ ਨੂੰ।
ਹਾਂ ਠੀਕ ਹੈ। ਬਾਈ ਨੂੰ ਪਾਉਣਾ, ਮੈਂ ਬਾਈ ਨਾਲ ਕਰਦਾ ਗੱਲ। ਬਾਈ ਫਿਰ ਜਦੋਂ ਉੱਥੇ ਪਾਰਸ ਦਾ ਪੰਜਵਾਂ ਨੰਬਰ ਆ ਗਿਆ ਹਨਾ, ਤੇ ਉਦੋਂ ਫਿਰ ਕਿੰਨੀ ਕੁ ਖੁਸ਼ੀ ਹੋਈ ਬਾਈ?
ਹਾਂਜੀ, ਖੁਸ਼ੀ ਤੇ ਵੇਖੋ ਜੀ ਬੜੀ ਹੁੰਦੀ ਹੈ ਜੀ।
ਠੀਕ ਹੈ। ਤੇ ਉਦੋਂ ਬਾਅਦ ਫਿਰ ਬਾਈ ਖਰੀਦ ਵੇਚ ਵਾਲਿਆਂ ਦੇ ਫੋਨ ਵੀ ਆਏ ਹੋਣਗੇ ਵੀ ਯਾਰ ਸਾਨੂੰ ਦੇ ਦਿਓ, ਸਾਨੂੰ ਦੇ ਦਿਓ।
ਹਾਂਜੀ, ਆਏ ਜੀ, ਆਏ ਆ ਜੀ।
ਠੀਕ ਹੈ।
ਹਾਂਜੀ,
ਤੇ ਕੋਈ ਮਨ ਬਣ ਸਕਦਾ ਕਈ ਵਾਰ ਕਿਸੇ ਭਰਾ ਦਾ ਆਵੇ, ਬੰਦਾ ਕਹੇ ਵੀ ਮੈਂ ਯਾਰ ਵੀ ਇਹਦਾ ਮੂੰਹੋਂ ਮੰਗਿਆ ਮੁੱਲ ਦੇਉ।
ਵੇਖੋ ਜੀ, ਮਨ ਏਦਾਂ ਸਾਨੂੰ ਵੀ ਹੁਣ ਇਹਨੇ ਲੈਣਾ ਦੇਣਾ ਬਹੁਤ ਦਿੱਤਾ ਜੀ, ਤੇ ਚਲੋ ਅਸੀਂ ਵੀ ਆਨੇ ਆ ਵੀ ਜੇ ਕਿਸੇ ਦਾ ਮਨ ਹੋਵੇ ਤੇ ਕੋਈ ਲੈ ਸਕਦਾ।
ਅੱਛਾ ਠੀਕ ਹੈ।
ਹਾਂਜੀ,
ਪਰ ਗੱਲ ਭਰਾਵੋ ਇਹੋ ਜਿਹੀ ਆ ਵੀ ਪੈਸਿਆਂ ਦਾ ਹਿਸਾਬ ਲਾ ਕੇ ਨਹੀਂ ਇਹ ਜਾਨਵਰ ਖਰੀਦੇ ਜਾਂਦੇ।
ਬਾਕੀ ਨਾਲ ਹੀ ਇਹ ਵੀਰ ਗੱਲ ਆ
ਜੇ ਤੁਸੀਂ ਕਹੋ ਹਾਂ, ਤਾਂ ਹੀ ਕਹਿਣਾ ਬਾਈ ਇਹ ਜਾਨਵਰ ਕਰੋੜਾਂ 'ਚ ਨੇ।
ਵੀ ਕੋਈ ਸਵਾਦ ਤੌਰ ਤੇ ਫੋਨ ਨਾ ਕਰੇ ਜਿਹਨੇ ਲੈਣਾ ਵਾ, ਵੀ ਕਈ ਸਵਾਦ ਤੌਰ ਤੇ ਫੋਨ ਕਰਦੇ ਆ, ਸਵਾਦ ਤੌਰ ਤੇ ਸਾਨੂੰ ਫੋਨ ਨਾ ਕਰੇ, ਜਿਹਨੇ ਲੈਣਾ ਵਾ ਉਹੋ ਹੀ ਗੱਲ ਸਾਡੇ ਨਾਲ ਕਰੇ।
ਹਾਂ ਬਿਲਕੁਲ। ਹੂੰ ਜਿਵੇਂ ਉਹ ਹੁੰਦਾ ਨਾ ਕੋਈ ਬੰਦਾ ਪੰਜਾਹ ਰੁਪਏ ਸਾਈ ਦੇ ਕੇ ਕਰੀ ਜਾਂਦਾ ਵੀ ਯਾਰ ਮੈਂ ਤਾਂ ਪੰਜਾਹ ਸਾਈ ਦੇ ਕੇ ਆਇਆ, ਪੰਜਾਹ ਰੁਪਏ ਸਾਈ ਦੇ ਕੇ ਆਇਆ।
ਹਾਂਜੀ, ਬਿਲਕੁਲ ਬਿਲਕੁਲ ਜੀ।
ਇਹਨਾਂ ਦੀ ਤਾਂ ਸਾਈ ਵੀ ਬਾਈ ਪੰਜ ਦਸ ਲੱਖ ਰੁਪਏ ਨਾਲ ਤਾਂ ਇਹਦੀ ਸਾਈ ਹੀ ਹੋਊਗੀ। ਵੀ ਸਵਾਲ ਲੈਣ ਵਾਸਤੇ ਨਾ ਬੰਦਾ ਕਿਤੇ ਕਹੇ ਵੀ ਹੋ ਕੇ ਦੋ ਜਣੇ ਇਕੱਠੇ ਲੈ ਕੇ ਸਵਿਫਟ ਵਗ ਜਾਈਏ ਹਨਾ, ਵੀ ਦੇ ਕੇ।
ਗੁੱਸਾ ਨਹੀਂ ਵੀਰ ਇਹ ਕੋਈ ਗੱਲ ਦਾ, ਗੁੱਸਾ ਨਹੀਂ ਇਹ ਗੱਲ ਦਾ ਕਰਨਾ, ਬਾਕੀ ਇਹ ਖਰੀ ਗੱਲ ਕਹੀ ਆ ਵੀ ਕੋਈ ਗੁੱਸਾ ਨਾ ਕਰੇ, ਜਿਹੜੇ ਬੰਦੇ ਨੇ ਖਰੀਦਣਾ ਉਹ ਫੋਨ ਕਰੇ ਸਾਨੂੰ।
ਹਾਂ ਗੁੱਸਾ ਨਹੀਂ ਕਰਨਾ ਹੈਗਾ, ਕਿਉਂ ਭਰਾਵੋ ਜਿਹੜੇ ਬੰਦਿਆਂ ਨੇ ਬਾਈ, ਹਾਂ ਜਿਹੜੇ ਬੰਦਿਆਂ ਨੇ ਬਾਈ, ਹਾਂ ਜਿਹਨੇ ਬਾਈ ਜਾਨਵਰ ਪਾਲੇ ਹੁੰਦੇ ਆ ਨਾ, ਸਾਰੇ ਭਰਾਵਾਂ ਨੂੰ ਪਤਾ ਬਾਈ ਜਿਹਨੇ ਮਿਹਨਤ ਕੀਤੀ ਹੁੰਦੀ ਆ ਨਾ ਉਹਨੂੰ ਪਤਾ ਹੁੰਦਾ ਵੀ ਸਾਡਾ ਜਾਨਵਰ ਆ ਹਨਾ।
ਹਾਂਜੀ,
ਐਵੇਂ ਕੋਈ ਬੰਦਾ ਬਾਈ ਸਵਾਲ ਲੈਣ ਦਾ ਮਾਰਾ ਫੋਨ ਕਰੀ ਜਾਵੇ ਮੂਹਰੋਂ, ਕਈ ਵਾਰ ਬੰਦਾ ਪੁੱਠਾ ਬੋਲ ਪੈਂਦਾ ਵੀ ਉਹ ਹੈਗਾ।
ਬਿਲਕੁਲ ਬਿਲਕੁਲ ਜੀ।
ਬਿਲਕੁਲ। ਇਹਦੀ ਕਿੰਨੀ ਉਮਰ ਹੋ ਗਈ ਬਾਈ ਹੁਣ?
ਇਹ ਸਾਢੇ ਚਾਰ ਸਾਲ ਉਮਰ ਹੋਈ,
ਅੰਦਰੋਂ ਆ ਕੇ ਦਿਖਾ ਦੇ ਬਾਈ ਸਾਰਾ ਇਹਨੂੰ। ਸਾਢੇ ਚਾਰ ਸਾਲ ਦਾ।
ਸਾਢੇ ਚਾਰ ਸਾਲ ਉਮਰ ਹੋਈ ਹੈ ਜੀ।
ਠੀਕ ਹੈ।
ਬਾਕੀ ਜੋ ਕੁਝ ਵੀ ਤੁਹਾਡੇ ਸਾਹਮਣੇ ਆ।
ਹੂੰ ਤੇ ਇਹਦੇ ਸੁੰਬ ਵਗੈਰਾ ਦਿਖਾ ਦੇ ਬਾਈ, ਜਿਵੇਂ ਆਹ ਸਾਰੀ ਚੀਜ਼ ਆ ਨਾ, ਮੈਂ ਤੁਹਾਨੂੰ ਦਿਖਾਉਣਾ ਭਰਾਵੋ।
ਬਾਕੀ
ਦੇਖੋ ਬਾਈ ਪੈਰ ਪੂਰ ਦੇਖੋ ਬਾਈ ਕਿੰਨੇ ਸੁਨੱਖੇ ਆਪਾਂ ਕਹੋ ਬਾਈ, ਦੇਖ ਲਓ ਆਹ ਚੀਜ਼ ਦੇਖੋ ਬਾਈ, ਛਾਤੀ ਦੇਖੋ ਇਹਦੀ, ਮਹਾ ਕਿਆ ਬਾਤ ਹੈ। ਆਹ ਚੀਜ਼ ਤੋਂ ਪਤਾ ਲੱਗਦਾ ਹੁੰਦਾ ਬਾਈ ਇਹਨਾਂ ਦਾ ਜਿਹੜੇ ਪਾਰਖੂ ਬੰਦੇ ਆ ਨਾ, ਉਹ ਸਾਰੇ ਇਹੀ ਚੀਜ਼ ਉਹ ਕਰਦੇ ਆਗੇ ਬਿਲਕੁਲ ਬਾਈ।
ਲਓ ਜੀ।
ਤੇ ਇਹਨੂੰ ਮਾੜਾ ਗੇੜਾ ਦਵਾ ਦਈਏ ਬਾਈ, ਅੰਦਰ ਹੀ ਦਵਾਉਣਾ ਗੇੜਾ, ਮਾੜਾ ਦੂਰ ਦੂਰ ਹੋ ਜਾਓ।
ਹਾਂਜੀ, ਗੇੜਾ ਦਵਾ ਦੇਣਾ। ਠੀਕ।
ਸੁਖੀ ਭਾਜੀ, ਇੱਕ ਸਰਟੀਫਿਕੇਟ ਦਾ ਬੋਲ ਦਿਓ, ਨਾਲ ਹੀ ਸਰਟੀਫਿਕੇਟ ਦਵਾਂਗੇ।
ਤੇ ਹਾਂਜੀ, ਅੱਛਾ ਸਾਡੇ ਜਿਹੜਾ ਜਿੱਤੇ ਵਾਲਾ ਹੈਗਾ, ਜਿਹੜਾ
ਹਾਂਜੀ
ਹਾਂਜੀ, ਜਿੱਤੇ ਵਾਲਾ, ਹਾਂਜੀ, ਚੈਂਪੀਅਨ ਦਾ ਨਾਲ ਸਰਟੀਫਿਕੇਟ ਦਵਾਂਗੇ।
ਚੈਂਪੀਅਨ ਦਾ ਸਰਟੀਫਿਕੇਟ ਆ, ਠੀਕ ਆ। ਬਾਈ ਹੁਰੀ ਕਹਿੰਦੇ ਬਾਈ ਜੇ ਕੋਈ ਭਰਾ ਵੀ ਕਹਿੰਦਾ ਨਾ, ਜਿਵੇਂ ਆਪਾਂ ਗੱਲ ਤੋਰ ਲਈ ਅੱਜ, ਵੈਸੇ ਚੱਲ ਮੈਨੂੰ ਵੀ ਪੁੱਛਣ ਤੋਂ ਡਰ ਲੱਗਦਾ ਸੀਗਾ, ਮਹਾਂ ਕਿਤੇ ਫੜ ਕੇ ਪਤੰਦਰ ਢਾਹ ਨਾ ਲੈਣ ਵੀ ਐਡਾ ਸੁਨੱਖਾ ਜਾਨਵਰ ਸਾਨੂੰ ਵੇਚਣ ਨੂੰ ਕਹਿਣਾ ਹਨਾ।
ਹਾਂਜੀ,
ਕਹਿੰਦੇ ਬਾਈ ਕੋਈ ਗੱਲ ਨਹੀਂ, ਚੀਜ਼ਾਂ ਵਿਕਦੀਆਂ ਵੀ ਹੁੰਦੀਆਂ ਨੇ, ਖਰੀਦੀਆਂ ਵੀ ਜਾਂਦੀਆਂ ਨੇ ਹਨਾ। ਤੇ ਇਹਨੂੰ ਬਾਈ ਤੋਰ ਕੇ ਦਿਖਾਉਣੇ ਆ। ਕਹਿੰਦੇ ਵੀ ਜੇਕਰ ਕੋਈ ਭਰਾ ਇਹਨਾਂ ਨੂੰ ਮੂੰਹੋਂ ਮੰਗੀ ਰਕਮ ਬਾਈ ਦੇਊਗਾ ਨਾ, ਤਾਂ ਬਾਈ ਉਹਦਾ ਫਿਰ। ਹੋਰ ਬਾਈ ਜੀ ਠੀਕ ਹੋ? ਵਧੀਆ ਵਧੀਆ ਬਾਈ, ਚੜ੍ਹਦੀ ਕਲਾ ਬਾਈ। ਹਾਂ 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 ਬਾਈ, ਆਉਣਾ ਬਾਈ, ਮੈਂ ਆਉਣਾ। ਤੇ ਭਰਾਵੋ ਬਾਈ ਹੁਰੀ ਕਹਿੰਦੇ ਵੀ ਜਿਹੜਾ ਜਿੱਤੇ ਦਾ ਸਰਟੀਫਿਕੇਟ ਆ ਨਾ, ਉਹ ਵੀ ਨਾਲ ਵਿਕੂਗਾ। ਤੇ ਬਾਈ ਇਹ ਜੇ ਜਾਨਵਰਾਂ ਦਾ ਬਾਈ ਪੰਜ ਪੰਜ ਸੌ ਦਾ, ਤਿੰਨ ਤਿੰਨ ਸੌ ਦਾ ਤਾਂ ਸੀਮਨ ਵਿਕਦਾ ਹੈ। ਜਿਹੜੇ ਭਰਾਵਾਂ ਨੇ ਸੀਮਨ ਉਹ ਕਰਨਾ ਹੋਵੇ, ਪੰਜ ਪੰਜ ਦਸ ਦਸ ਹਜ਼ਾਰ ਤਾਂ ਇਹਨਾਂ ਦੀ ਘਰੇ ਖੜਿਆਂ ਦੀ ਰੋਜ਼ ਦੀ ਉਹ ਆ ਗਈ। ਦੇਖਿਓ ਬਾਈ ਜੀ, ਮੜਾ ਦਿਖਾ ਦਈਏ ਬਾਈ ਜੀ। ਤੇ ਆਇਆ ਬਾਈ ਕਿਰਾਂ ਦਿਖਾ ਬਾਈ ਸਾਰਾ ਕਰਾ ਬਾਈ, ਤੋਰ ਦੇ ਮੜਾ ਇੱਥੇ ਬਾਈ, ਘੁਮਾ ਜੇ ਦੇ ਵਿੱਚ ਤੇ ਸਾਰਾ ਬਾਈ ਥੱਲੋਂ ਥੱਲੋਂ ਦਿਖਾ ਦੇ।
ਦੇਖਿਓ ਜੀ,
ਨਾੜਾਂ ਦੇਖ ਬਾਈ ਕਿਵੇਂ ਖੜੀਆਂ ਨੇ, ਜਿਵੇਂ ਘੋੜਿਆਂ ਵਾਲੇ ਮੇਲੇ 'ਚ ਆਪਾਂ ਕਹਿੰਦੇ ਹੁੰਦੇ ਨਾ ਵੀ ਕੱਲੀ ਕੱਲੀ ਨਾੜ ਐ ਖੜੀ ਆ, ਦੇਖ ਬਾਈ ਇਹ ਬਲੱਡ ਸਰਕੂਲੇਸ਼ਨ ਦੀ ਆ ਭਰਾਵੋ।
ਘੁੰਮਣਾ ਹੀ ਨਹੀਂ ਇੰਨੇ ਥਾਂ ਚੋਂ ਕਿੱਥੋਂ ਘੁੰਮ।
ਧਨੌਲੇ ਵਾਲੇ ਮੇਲੇ ਤੇ ਬਾਈ ਇਹਨੇ ਬਾਹਰ ਕੱਢਦੇ, ਹਾਂ ਲੈ ਆ ਬਾਹਰ, ਬਾਹਰ ਕੱਢਦੇ ਦੇ ਦੇ ਕੇ ਮੇਲਾ ਦਿਖਾ ਬਾਈ ਆਲੇ ਦੁਆਲੇ ਕਿਵੇਂ ਮੇਲਾ ਲੱਗਿਆ ਹੋਇਆ ਵੀਰਾਂ ਦਾ।
ਬਾਹਰ ਕੱਢ ਦਈਏ ਵੀਰ ਜੀ। ਆ ਮਾੜੇ ਜਿਹੇ ਮੋਟਰਸਾਈਕਲ ਸਾਈਡ ਤੇ ਕਰਿਓ ਇੱਧਰ। ਆ ਮਾੜਾ ਜਿਹਾ ਸਾਈਡ ਤੇ ਕਰ।
ਤੇ ਕਾਰਡ ਵੰਡਦੇ ਹੋ ਹਣੀ ਬਾਈ ਵੀਰਾਂ ਨੂੰ ਸਾਰਿਆਂ ਨੂੰ ਆਪਣੇ ਬਾਈ।
ਹਾਂਜੀ ਹਾਂਜੀ, ਮਾੜਾ ਜਿਹਾ ਗਾਂਹ ਆ ਕਰ, ਉਹ ਤੋਂ ਲੰਘ ਜੋ, ਵੇਖਿਓ ਮਾੜਾ ਜਿਹਾ
ਆਹ ਦੇਖ ਲਓ ਬਾਈ, ਇਹਨੂੰ ਦੇਖਣ ਵਾਸਤੇ ਮੇਲਾ ਲੱਗਿਆ ਹੋਇਆ। ਬਾਈ ਹੁਰੀ ਕਹਿੰਦੇ ਵੀਹ ਪੱਚੀ ਲੀਟਰ ਦੁੱਧ ਤਾਂ ਸਾਡਾ ਰੋਜ਼ ਘਰੇ ਲੱਗ ਜਾਂਦਾ ਜਦੋਂ ਵੀਰ ਆਉਂਦੇ ਆਗੇ, ਕੋਈ ਸੀਮਨ ਲੈਣ ਆ ਗਿਆ, ਕੋਈ ਦੇਖਣ ਆ ਗਿਆ।
ਗਾਂਹ ਕਰ ਥੋੜਾ ਜਿਹਾ।
ਆਹ ਦੇਖ ਬਾਈ, ਜਿਵੇਂ ਲਾਭ ਹੀਰੇ ਦਾ ਗਾਣਾ ਨਹੀਂ ਦੀ ਹੈਗਾ, ਕਹਿੰਦਾ ਤੁਰਨਾ ਮੜਕ ਦੇ ਨਾਲ। ਆਹ ਦੇਖ ਬਾਈ ਤੁਰਦਾ ਦਿਖਾ ਬਾਈ, ਮਹਾ ਕਿਆ ਬਾਤ ਹੈ। ਟੈਸਟੀਕਲ ਦੇਖੋ ਬਾਈ, ਜਿਹੜੇ ਭਰਾ ਕਾਢੂ ਨੇਗੇ ਵੀ ਕਿੰਨੇ। ਹੋ ਜਾਓ ਬਾਈ ਅੱਗੇ ਹੋ ਜਾਓ। ਤੇ ਦੇਖ ਬਾਈ ਮਹਾ ਕਿਆ ਬਾਤ ਹੈ, ਮੇਲਾ ਲੱਗਿਆ ਪਿਆ ਭਰਾਵੋ ਮੇਲਾ। ਵਾਹ ਜੀ ਵਾਹ, ਮਹਾ ਕਿਆ ਬਾਤ ਹੈ ਬਾਈ। ਦੇਖ ਲਓ ਟਰਾਲੀ ਜਿੰਨਾ ਚੌੜਾ ਝੋਟਾ ਭਰਾਵੋ, ਟਰਾਲੀ ਜਿੰਨਾ ਚੌੜਾ, ਉੱਪਰ ਚਾਹੇ ਬੰਦਾ ਬਾਈ ਬੈੱਡ ਲਾ ਲੇ, ਦੇਖ ਲਓ ਡਬਲ ਬੈੱਡ ਲਾ ਲੇ ਚਾਹੇ ਉੱਪਰ, ਇੰਨਾ ਚੌੜਾ। ਮੈਂ ਕਹਿੰਦਾ ਜਿਹੜੇ ਪਹਿਲਾਂ ਹੁੰਦੇ ਨਹੀਂ ਸੀ ਵੀ ਝੋਟੇ ਲਈ ਜਾਂਦੇ ਹੁੰਦੇ ਨਹਿਰਾਂ ਦੇ ਵਿੱਚ ਤੇ ਉਹਨਾਂ ਦੇ ਉੱਪਰ ਬੰਦੇ ਪੈ ਜਾਂਦੇ ਹੁੰਦੇ ਸੀ, ਉਹ ਤਰ੍ਹਾਂ ਦਾ ਬਾਈ ਬਿਲਕੁਲ। ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ ਬਾਈ, ਮੋੜ ਲਿਆ। ਵਾਹ ਜੀ ਵਾਹ, ਮੈਂ ਕਿਹਾ ਕਿਆ ਬਾਤ ਹੈ, ਬੱਲੇ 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 ਬਾਈ। ਇਹ ਤਾਂ ਨਾ ਯਾਰ ਟੂਮ ਹੀ ਆ ਬਾਈ ਹਨਾ। ਤੇ ਕਿੰਨੀ ਕੁ ਸੇਵਾ ਨਾਲ ਪਾਲਿਆ ਬਾਈ ਜੇਕਰ ਗੱਲ ਕਰੀਏ ਬਾਈ ਇਹ?
ਸੇਵਾ ਦੇ ਵੇਖੋ ਜੀ, ਜੋ ਸੱਜਰਾ ਮੱਝਾਂ ਖਾਂਦੀਆਂ ਉਹੋ ਹੀ ਇਹ ਨਾਲ ਖਾਂਦਾ ਜੀ।
ਇਹ ਆ ਵੀ ਘਰੇ ਆਪਾਂ ਵੀ ਪੂਰਾ ਵਧੀਆ ਜਾਨਵਰਾਂ ਨੂੰ ਸ਼ੌਂਕ ਦੇ ਨਾਲ।
ਹਾਂਜੀ, ਬਾਕੀ ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਠੀਕ ਆ ਬਾਈ, ਆਹ ਦੇਖ ਲਓ ਬਾਈ, ਦੇਖਣ ਵਾਲੇ ਵੀਰਾਂ ਮੇਲਾ ਲੱਗਿਆ ਵਾ। ਅੱਗੇ ਆ ਜਾ ਜੀ ਮੁੰਡਿਆ, ਆਇਆ ਅੱਗੇ ਆ ਜਾ ਬਾਈ।
ਬਾਕੀ ਅਸੀਂ ਵੀਰ ਜੀ ਕਦੀ ਵੰਡ ਤੋਲ ਕੇ ਪਾਇਆ ਨਹੀਂ ਕਿਸੇ ਜਾਨਵਰ ਨੂੰ।
ਤੇ ਠੀਕ ਹੈ, ਆਹ ਦੇਖੋ ਬਾਈ ਫੋਟੋਆਂ ਖਿੱਚਦੇ ਨੇ ਬਾਈ ਹੋਰੀ, ਸੈਲਫੀਆਂ। ਇੱਕ ਹੋਰ ਲੈ ਲਾ ਫਿਰ ਤੇਰੀ ਇੱਧਰ ਵੀ ਵੀਡੀਓ ਬਣ ਜੇ।
ਠੀਕ ਹੈ ਜੀ।
ਤੇ ਕਿਹੜਾ ਪਿੰਡ ਆ ਬਾਈ ਦਾ?
ਮੈਂ ਨਹੀਂ ਕੁਛ ਲਾਂਦਾ।
ਵਾਹ ਜੀ ਵਾਹ। ਤੇ ਵਧੀਆ ਲੱਗਿਆ ਨਾ ਬਾਈ ਜਾਨਵਰ ਪੂਰਾ ਹਨਾ?
ਵਧੀਆ ਵਧੀਆ ਜੀ।
ਦੇਖ ਲਓ ਭਰਾਵੋ, ਜਿਵੇਂ ਚੋਟੀ ਦੇ ਸਿੰਗਰਾਂ ਨਾਲ, ਸਟਾਰਾਂ ਨਾਲ ਲੋਕ ਸੈਲਫੀਆਂ ਲੈਂਦੇ ਆ ਨਾ, ਇਹ ਵੀ ਚੋਟੀ ਦੇ ਸਟਾਰ ਹੀ ਨੇ ਭਰਾਵੋ। ਵਧੀਆ ਲੱਗਦਾ ਨਾ ਪੂਰਾ?
ਵਧੀਆ ਵਧੀਆ ਜੀ।
ਵਾਹ ਜੀ ਵਾਹ। ਆ ਜਾਓ ਬਾਈ, ਆ ਜਾਓ। ਮੈਂ ਕਹਿਣਾ ਕਿਆ ਬਾਤ ਹੈ ਬਾਈ, ਦੇਖੋ ਮੇਲਾ ਲੱਗਿਆ ਪਿਆ ਭਰਾਵੋ, ਮੈਂ ਕਿਹਾ ਕਿਆ ਬਾਤ ਹੈ। ਇਹ ਬੱਲੇ ਵੇਰਕੇ ਵਾਲਾ ਮੇਲਾ ਬਾਈ, ਜਿੱਥੇ ਬਾਈ ਹੁਰੀ ਪਾਰਸ ਨੂੰ ਲੈ ਕੇ ਆਏ ਨੇ। ਨਾਂ ਇਹਦਾ ਪਾਰਸ ਹੈ ਬਾਈ, ਇਹਦਾ ਨਾਂ ਹੀ ਬੜਾ ਸੋਹਣਾ ਰੱਖਿਆ ਪਾਰਸ। ਕਹਿੰਦੇ ਜਿਹੜੀ ਚੀਜ਼ ਨੂੰ ਪਾਰਸ ਲੱਗ ਜੇ ਨਾ ਬਾਈ ਭਰਾਵੋ, ਉਹਨੂੰ ਫਿਰ ਬਾਈ ਇਹ ਸਿਉਣਾ ਹੀ ਬਣਾ ਦਿੰਦਾ। ਇਸੇ ਤਰ੍ਹਾਂ ਹੀ ਬਾਈ ਇਹਦੇ ਜਿਹੜੇ ਬੱਚੇ ਨੇ ਨਾ, ਉਹ ਸਿਉਣੇ ਦੇ ਮੁੱਲ 'ਚ ਹੀ ਵਿਕਦੇ ਆ ਬਾਈ, ਸਿਉਣੇ ਦੇ ਮੁੱਲ 'ਚ ਹੀ ਇਹਦੇ ਬੱਚੇ ਨੇ ਜਿਹੜੇ ਉਹ ਵਿਕਦੇ ਆ। ਦੇਖੋ ਬਾਈ, ਤੇ ਦੇਖੋ ਬਾਈ ਸਾਰਾ ਦੇਖ ਸਕਦੇ ਹੋ, ਬਹੁਤ ਵਧੀਆ ਖੁੱਲੇ ਹੱਡਾਂ ਦਾ ਜਾਨਵਰ ਆ ਬਾਈ। ਸਾਢੇ ਚਾਰ ਸਾਲ ਉਮਰ ਹੈ ਤੇ ਆਉਣ ਵਾਲੇ ਸਮਿਆਂ ਦੇ ਵਿੱਚ ਬਾਈ ਇਹਨੇ ਮਾਰ ਕੇ ਹੀ ਮਾਰਨੇ ਨੇ, ਮੱਲਾਂ ਮਾਰਨੀਆਂ ਨੇ। ਤੁਸੀਂ ਲਾ ਲਓ ਵੀ ਬਿਨਾਂ ਤਿਆਰੀ ਤੋਂ ਇਹ ਪੰਜਵੇਂ ਨੰਬਰ ਤੇ ਆ ਗਿਆ। ਤੇ ਬਾਈ ਆਪਣਾ ਮੋਬਾਈਲ ਨੰਬਰ ਕੀ ਆ ਬਾਈ?
ਮੋਬਾਈਲ ਨੰਬਰ ਆ ਉੱਤੇ ਮਾਰ ਦਿਓ ਜੀ ਆਪਣਾ,
ਠੀਕ ਹੈ, ਇੱਧਰ ਕਰ ਦਿੰਦੇ ਆ ਬਾਈ, ਇੱਧਰ ਆ। ਜਿਵੇਂ ਤੁਹਾਨੂੰ ਦੱਸਿਆ ਭਰਾਵੋ, ਇਹ ਸੰਧੂ ਡੇਅਰੀ ਫਾਰਮ ਤੇ ਹੈ, Arjankungarh ਦਾ ਬੱਚਾ ਬਾਈ ਇਹ, ਤੇ ਮਾਂ ਦਾ ਰਿਕਾਰਡ ਦੁੱਧ ਬਾਈ ਇਹਦਾ ਤੇਈ ਕਿਲੋ ਛੇ ਸੌ।
ਨੰਬਰ ਤਿੰਨੇ ਨੋਟ ਹੋ ਜਾਣਗੇ ਜੀ।
ਤੇ ਮਾਲੀ ਪਾਰਸ ਖਜਾਲਾ ਪਿੰਡ ਆ ਬਾਈ ਆਪਣਾ, ਖਜਾਲਾ ਪਿੰਡ ਆ, ਪਾਰਸ ਇਹਦਾ ਨਾਂ ਗਾ। ਤੇ ਮੋਹਰਾ ਜੈਡ ਬਲੈਕ ਬਾਈ, ਬਿਲਕੁਲ ਮੋਹਰਾ ਦੇ ਵਿੱਚ ਆ। ਤੇ ਆਹ ਭਰਾਵੋ ਵੀਰ ਹੋਰਾਂ ਦੇ ਨੰਬਰ ਨੇ ਬਾਈ, ਪੜ੍ਹ ਲਓ ਇੱਕ ਵਾਰੀ, ਸਕਰੀਨਸ਼ਾਟ ਲੈ ਲਿਓ। ਪਿੰਡ ਖਜਾਲਾ, ਮਹਿਤਾ ਰੋਡ, ਅੰਮ੍ਰਿਤਸਰ ਤੇ। ਸੋ ਠੀਕ ਆ ਬਾਈ ਜੀ, ਧੰਨਵਾਦ ਭਰਾਵਾਂ ਦਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ, thank you, love you all.
ਠੀਕ ਹੈ ਜੀ।